Gracias. ਹਾਂਜੀ ਹਾਂਜੀ ਰੈਡੀ ਸਰ ਜੀ ਤੁਹਾਡੇ ਡਿਪਾਰਟਮੈਂਟ ਦਾ ਬਹੁਤ ਜ਼ਿਆਦਾ ਯੋਗਦਾਨ ਇਸ ਪ੍ਰੋਗਰਾਮ ਦੇ ਵਿੱਚ ਸੀ ਜੀ ਕੀ ਕਹਿਣਾ ਤੁਹਾਡਾ ਦੇਖੋ ਪਹਿਲਾ ਨਾਲੋਂ ਜ਼ਮੀਨ ਸਬੰਧ ਦਾ ਫਰਕ ਹੈ ਇਕ ਤਾਂ ਮੀਡੀਆ ਵੀ esportive ਆ ਲੋਕਾਂ ਵੱਲੋਂ ਬਹੁਤ ਪੋਜ਼ਿਟਿਵ ਰਿਸਪਾਂਸ ਆ ਔਰ ਲੋਕ ਪੁਰਸ਼ ਨੂੰ ਵੀ ਇਨਫੋਰਮੇਸ਼ਨ ਦੇ ਰਹੇ ਆ ਔਰ ਸਾਡੇ ਜਿਹੜੇ ਡੀਡਿਕਸ਼ਨ ਤੇ ਰੀਹੈਬਸੈਂਟਰ ਆ ਉਹਨਾਂ ਦੇ ਵਿੱਚ ਵੀ ਆ ਰਿਹਾ ਮੈਂ ਇਸ ਤੋਂ ਪਹਿਲਾਂ ਛਾਰਪੁਰ ਗਿਆ ਸੀ ਉਹ ਛਾਰਪੁਰ ਦੇ ਵਿੱਚ 450 ਪੇਸ਼ੈਂਟਸ ਅਸਲੋਡਮਿਟਡ ਆ ਔਰ ਸਾਰੇ ਜਿਹੜੇ ਹੈਗੇ ਆ ਇੱਥੇ ਵੀ ਸਵੇਰੇ ਯੋਗਾ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਸਪੋਰਟਸ ਦੀ ਫੈਸਿਲਿਟੀ ਵੀ ਹੈ ਔਰ ਸਕਿੱਲ ਡਵੈਲਪਮੈਂਟ ਦਾ ਹੈ ਔਰ ਇਹਦੇ ਨਾਲ ਕਾਫੀ ਮਤਲਬ ਮੈਂ ਕਹੂੰਗਾ ਕਿ ਜਿਹੜਾ ਨੈਗੇਟਿਵ ਟ੍ਰੈਂਡ ਚੱਲਿਆ ਹੋਇਆ ਸੀ ਹੁਣ ਪੋਜ਼ਿਟਿਵ ਵਿੱਚ ਕਨਵਰਟ ਹੋ ਰਿਹਾ ਤੇ ਲੋਕਾਂ ਵੱਲੋਂ ਇਨਫੋਰਮੇਸ਼ਨ ਸਾਨੂੰ ਖੂਬ ਆ ਰਹੀ ਹੈ ਤੇ ਜਿਹੜੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਰਹੀਆਂ ਜਿਹੜੀਆਂ ਨਸ਼ਾ ਮੁਕਤ ਕਮੇਟੀਆਂ ਔਰ ਸਾਡੇ ਜਿੰਨੇ ਚੋਣਾਂ ਦੇ ਪ੍ਰਤੀਨਿਧੀ ਉਹ ਵੀ ਤੇ ਜਿਹੜੇ ਬਾਕੀ ਕੋਈ ਬਹੁਤ ਸਾਰੀਆਂ ਐਨ ਜੀਓਜ਼ ਵੀ ਉਹਨੂੰ ਸਪੋਰਟ ਕਰ ਰਹੀਆਂ ਬਹੁਤ ਸਾਰੇ ਜਿਹੜੇ ਫਲੈਂਥਰੋਪਿਸਟ ਹੈ ਦਾਨੀ ਸੱਜਣ ਹੈ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ ਤੇ ਓਵਰ ਆਲ ਜਿਹੜੀ ਸਾਡੀ ਸਾਰੀ ਕੈਂਪੇਨ ਹੈ ਇਟਸ ਔਨ ਟਰੈਕ ਤੇ ਸਾਨੂੰ ਉਮੀ ਔਰ ਇਸ ਇਹਦੇ ਵਿੱਚੋਂ ਕੱਢ ਕੇ ਇੱਕ ਨੈਗੇਟਿਵਿਟੀ ਚ ਕੱਢ ਕੇ ਜੇ ਨਸ਼ੇ ਜਦੋਂ ਨਸ਼ੇ ਕੰਟਰੋਲ ਹੋ ਗਿਆ ਨਾ ਜੀ ਜਿਹੜਾ ਕਿ ਆਲਰੇਡੀ ਬਹੁਤ ਫਰਕ ਪੈ ਗਿਆ ਤੁਹਾਡਾ ਵੀ ਬਾਰਡਰ ਡਿਸਟ੍ਰਿਕਟ ਆ ਜੀ ਇੱਥੇ ਤੁਹਾਡੇ ਵੀ ਡਰੋਨ ਵਾਲੀ ਦੂਜੀ ਸਮੱਸਿਆ ਜਿਹੜੇ ਹੈਗੀ ਆ ਪਾਕਿਸਤਾਨ ਤੋਂ ਜਾਂ ਹੋਰ ਜਿਹੜਾ ਨਾਲ ਨੀਬਰਿੰਗ ਸਟੇਟ ਤੋਂ ਉਧਰੋਂ ਵੀ ਜਿਹੜੇ ਨਸ਼ੇ ਵਗੈਰਾ ਆਣੇ ਮਤਲਬ ਨੇਚਰਲੀ ਜਿਹੜਾ ਆਪਣੇ ਬਾਰਡਰ ਦੇ ਪੋਰਸ ਹੁੰਦੇ ਆ ਉਹਦੇ ਵਿੱਚ ਵੀ ਬਾਕੀ ਦੀਆਂ ਜੜੀਆਂ ਦੂਜੀਆਂ ਸਟੇਟਸ ਵੀ ਆ ਰਹੇ ਆਣੇ ਨੇ ਵੀ ਮਤਲਬ ਨੇ ਵੀ ਉਹਨਾਂ ਨੇ ਵੀ ਟਾਈਟ ਕੀਤਾ ਨਸ਼ਾ ਦੀ ਸਪਲਾਈ ਤੇ ਵੀ ਔਰ ਜਿਹੜੀ ਡਿਮਾਂਡ ਰਿਡਕਸ਼ਨ ਹੈ ਉਹ ਤੇ ਸਾਡੇ ਸਾਹਿਤ ਮਹਿਕਮੇ ਦਾ ਹਾਰਮ ਰਿਡਕਸ਼ਨ ਹੈ ਵੀ ਜਿਹੜੇ ਬੱਚੇ ਸਾਰੇ ਸਾਡੇ ਕੋਲ ਆਉਂਦੇ ਅਸੀਂ ਉਹਨਾਂ ਨੂੰ ਕਰਟੋ ਕਰ ਟੈਸਟ ਕਰ ਸਕਦੇ ਆ ਚਿੱਟੇ ਵਾਲਿਆਂ ਨੂੰ ਗੋਲੀਆਂ ਤੇ ਲਗਾ ਸਕਦੇ ਆ ਉਹਦੇ ਨੂੰ ਕਾਲਾ ਪੀਲਾ ਨਹੀਂ ਹੋਏਗਾ ਉਹਨੂੰ ਐਚ ਵੀ ਐਸ ਦੀ ਬਿਮਾਰੀ ਨਹੀਂ ਹੋਏਗੀ ਹੋਰ ਕੋਈ ਜਾਣ ਦੇਵਾ ਬਿਮਾਰੀਆਂ ਨਹੀਂ ਰਹਿਣਗੀਆਂ ਕਿਉਂਕਿ ਉਹਦੀ ਇਮਿਊਨਿਟੀ ਲੋ ਹੁੰਦੀ ਆ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਕੋਈ ਬਿਮਾਰੀ ਵੀ ਟਾ ਲੈਂਦੀ ਆ ਉਹਨੂੰ ਤੇ ਇਹ ਓਵਰ ਆਲ ਬਹੁਤ ਅੱਛਾ ਗੇਨਸ ਹੈ ਜੀ ਉਹਦੇ ਚ ਹਾਰਮ ਰਿਡਕਸ਼ਨ ਹੋ ਰਹੀ ਹੈ ਸਟਿਕ ਮਾਰ ਰਿਡਕਸ਼ਨ ਹੋ ਰਹੀ ਹੈ ਦੇ ਸਪਾਇਰ ਰਿਡਕਸ਼ਨ ਦਾ ਪੋਲਿਸ ਨੇ ਕਰੀ ਸਰ ਹੈਲਥ ਬਹੁਤ سارے ਹੈਗੇ ਜੀ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕ੍ਰਿਨੇ ਕਸੀ ਬਣਾਇਆ ਉਹਦੇ 3.5 ਕਰੋੜ ਲੋਕਾਂ ਨੇ ਇਲਾਜ ਕਰਾਇਆ ਅੱਜ ਸਾਡਾ ਯੋਗਾ ਦਾ ਸੀਗਾ ਜੀ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਸੀ ਮੈਂ ਜਲੰਧਰ ਸੀ ਸਵੇਰੇ ਤੇ ਮੈਂ ਸਵੇਰੇ ਤਕਰੀਬਨ 3.5 4 ਵਜੇ ਦਾ ਸ਼ੁਰੂ ਕੀਤਾ ਹੋਇਆ ਅੱਜ ਉਹਦੇ ਚ 21000 ਬੰਦੇ ਅੱਜ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ 2.5 ਤੋਂ 2.2 ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਔਰ 4581 ਸੈਂਟਰ ਆ ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ ਆ ਤੇ ਅਗਲੇ ਸਾਲ ਤੱਕ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਮਹੱਲਿਆਂ ਦੇ ਵਿੱਚ ਕਰਦਾਂਗੇ ਬਿਮਾਰੀ ਦੀ ਰੋਕத் ਥਾਮ ਲਈ ਔਰ ਜਿਹੜੇ ਸਾਡੇ ਮਹੱਲਾ ਕਲੀਨਿਕ ਹੈ ਉਹਦੇ ਵਿੱਚ ਪਹਿਲਾਂ ਸਾਡੇ ਕੋਲ 36 ਟੈਸਟ ਸੀਗੇ ਹੁਣ ਸੀ ਵਧਾ ਦਿੱਤੇ ਉਹਦੇ 38 36 ਤੋਂ 46 ਕਰਤੇ ਉਹਦੇ ਚ ਹੁਣ ਡੈਂਗੂ ਦਾ ਟੈਸਟ ਵੀ ਹੋ ਰਿਹਾ ਇਹ ਪਹਿਲੀ ਵਾਰੀ ਹੈ ਜੀ ਕਿ ਮਹੱਲਾ ਕਲੀਨਿਕ ਵਿੱਚ ਡੈਂਗੂ ਦਾ ਟੈਸਟ ਹੋਏਗਾ ਕਾਲੇ ਪੀਲੇ ਦੇ ਟੈਸਟ ਹੋਣਗੇ ਦੋਨਾਂ ਦੇ ਬੀ ਐਂਡ ਸੀ ਦੇ ਔਰ ਜਿਹੜਾ ਐਚ ਆਵੀ ਦਾ ਟੈਸਟ ਹੋ ਰਿਹਾ ਪ੍ਰੈਗਨਸੀ ਦਾ ਟੈਸਟ ਹੋ ਰਿਹਾ ਔਰ ਪ੍ਰੈਗਨਸੀ ਦੀ ਪੂਰੀ ਕੇਅਰ ਕੇ ਚਾਰ ਚੈੱਕਅਪ ਜਿਹੜੇ ਆ ਗਿਆ ਮਹੱਲਾ ਕਲੀਨਿਕ ਚ ਕਰਨ ਔਰ ਹੋਰ ਵੀ ਬਹੁਤ ਸਾਰੀਆਂ ਅਸੀਂ ਜਿਹੜੇ ਆਉਣ ਵਾਲੇ ਦਿਨਾਂ ਸਾਡਾ ਹੈਗਾ ਵੀ ਜਿਹੜੀਆਂ ਅਲਟਰਾਸਾਉਂਡ ਸਰਵਿਸਿਜ਼ ਆਪਰੰਡਾ ਤੱਕ ਪਹੁੰਚਾਈਏ ਔਰ ਹੋਰ ਵੀ ਨਵੇਂ ਜਿਹੜੇ ਮੱਲਕ ਲੈਣੇ ਕਿ ਖੁੱਲਣ ਜਾ ਰਹੇ ਆ ਦੋ ਸਬਾ 200 ਤਾਂ ਹੁਣ ਅਸੀਂ ਖੋਲ ਰਏ ਆ ਜਿਹੜੇ ਅਰਬਨ ਏਰੀਆਸ ਫਿਰ ਇਸੇ ਤਰ੍ਹਾਂ ਰੂਰਲ ਦੇ ਵਿੱਚ ਆਣਗੇ 15ਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਅ ਇਸੇ ਤਰ੍ਹਾਂ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਆ ਡਾਕਟਰ ਸਾਹਿਬ ਖੜੇ ਉਹਨਾਂ ਨੂੰ ਪੁੱਛ ਲਓ ਤਾਂ ਅੰਨੀਆਂ ਸਾਰੀਆਂ ਆਉਣ ਲੱਗੀਆਂ ਜੀ ਐਕਸ-ਰੇ ਅਲਟਰਾਸਾਉਂਡ ਜੇ ਆਪਣੇ ਹਸਪਤਾਲ ਚ ਇਹ ਨਾਲ ਸੜਕ ਸੁਰੱਖਿਆ ਫੋਰਸ ਤੇ ਜਿਹੜੀ ਫਰਿਸ਼ਟੇ ਸਕੀਮ ਹੈ ਇਹ ਦੁਨੀਆ ਦੀ ਬੈਸਟ ਸਕੀਮ ਹੈ। ਇਹਨੂੰ ਅਸੀਂ ਜਿਹੜਾ ਤੁਹਾਡੇ ਜਿਵੇਂ ਲੜਾਈ ਹੋਈ ਸੀ ਅਸੀਂ ਉਹ ਵੀ ਇਹਦੇ ਵਿੱਚ ਕਵਰ ਕਰਤਾ। ਵੀ ਵਿਕਟਿਮਸ ਆਫ ਵਾਰ ਐਂਡ ਵਿਕਟਿਮਸ ਆਫ ਟੈਰਰਿਸਟ ਵਾਇਲੈਂਸ। ਰੱਬ ਨਾ ਕਰੇ ਜੇ ਦੰਦੀ ਕੋ ਵਾਰਦਾਤ ਹੋ ਜਾਏ ਤੇ ਉਹਦਾ ਜਿੰਨਾ ਵੀ ਇਲਾਜ ਹੋਏਗਾ ਉਹ ਸਰਕਾਰ ਕਰਾ ਕੇ ਦੇਗੀ। ਇਹ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਮੈਡੀਕਲ ਕਾਲਜ ਜਿਹੜੇ ਹੈਗੇ ਨਾ ਮੇ ਸਾਡੇ ਹੁਣ 5 6ੰਦਾ ਪਾਈਪਲਾਈਨ ਹੈਗੇ। ਤਿੰਨ ਤੇ ਜਿਹੜੇ ਇਮੀਡੀਏਟਲੀ ਕੰਮਟ ਦੇ ਔਰ ਐਨਐਕੀ ਨੰਬਰ ਜਿਹੜਾ ਹੈਗਾ ਉਹ ਪ੍ਰਾਈਵੇਟ ਹੈ। ਉਹਨਾਂ ਦੇ ਕੋਲਾਬੋਰੇਸ਼ਨ ਦੇ ਨਾਲ ਸੋ ਓਵਰਆਲ ਅਸੀਂ ਪਹਿਲਾਂ ਤਾਂ ਇੱਕ ਬੜਾ ਸਾਡੇ ਕੋਲ ਡੇਲੀਪੀਰੇਟਿਡ ਸਟਰਕਚਰ ਸੀਗਾ ਉਹਦੇ ਵਿੱਚ ਕਾਫੀ ਇੰਪਰੂਵਮੈਂਟਸ ਕੀਤੀਆਂ ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਕਰਾਂਗੇ ਆ ਅੱਜਕੱਲ ਮੇਰਾ ਜਿਹੜਾ ਸਟੂਰ ਦਾ ਮਕਸਦ ਯੁੱਧ ਨਸ਼ੇ ਵਿਰੋਧ ਦੇ ਨਾਲ ਨਾਲ ਜੜੀਆਂ ਤੁਹਾਡੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ ਡਿਜ਼ੀਜ਼ ਦਾ ਮੱਖੀਆਂ ਮਛਰਾਂ ਨਾਲ ਹੋਣ ਵਾਲੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਹੌਣ ਬਰਸਾਤ ਦਾ ਕਿਸ ਸੀਜ਼ਨ ਆਣਾ ਤੇ ਉਹਦੇ ਵਿੱਚ ਵੀ ਡੈਂਗੀ ਦੇ ਕੇਸਸ ਹੁੰਦੇ ਆ ਚਿਕਨਗੁਨੀਆ ਦੇ ਹੁੰਦੇ ਆ ਮਲੇਰੀਆ ਦੇ ਹੁੰਦੇ ਆ ਡਾਇਰੀਆ ਕੋਲਰਾ ਔਰ ਹੈਪੋਟੈਟਸ ਏ ਵੀ ਹੁੰਦਾ ਪਾਣੀ ਨਾਲ ਦੇ ਨਾਲ ਉਹ ਸਾਰਾ ਰਿਵਿਊ ਕਰਨਾ ਬੈਠ ਕੇ ਉਹਦੇ ਵਾਸਤੇ ਜਿਹੜੀ ਸਟਰੈਟਜੀ ਆ ਸੀ ਪਹਿਲਾਂ ਸਾਡੇ ਸਿਰਫ ਇੱਕ ਬਲੀਡਿੰਗ ਚੈੱਕ ਕਰਾਉਂਦੇ ਸੀ ਕਿਤੇ 15 ਕਿਤੇ 20 ਕਿਸੇ ਡਿਸਟ੍ਰਿਕਟ ਚ 25 ਹੁੰਦੇ ਸੀ ਹੁਣ ਅਸੀਂ ਮਤਲਬ ਸੈਕਟਰੀ ਦੀ ਗਰੰਟੀ ਉੱਤੇ ਹੁਸ਼ਾਰਪੁਰ ਦਾ ਮੈਂ ਹੁਣੇ ਚੈੱਕ ਕਰਕੇ ਆਇਆ 1200 ਦੇ ਕਲੀਪ ਜੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਤੇ 1100 ਦੇ ਕਰੀਬ ਜਿਹੜੇ ਨਰਸਿੰਗ ਸਟੂਡੈਂਟਸ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਹੁਣ ਸਕੂਲ ਖੁੱਲ ਜਾਣੇ ਆ ਜਦੋਂ ਸਕੂਲ ਖੁੱਲਦੇ ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇਣੀ ਆ ਪਰ ਟੈਂਕੂ ਕਿੱਥੇ ਹੁੰਦਾ ਕਿੱਦਾਂ ਹੁੰਦਾ ਕੋਲਰਚ ਹੁੰਦਾ ਪ੍ਰੈਸ਼ ਦੀ ਟਰੇਜ ਹੁੰਦਾ ਜਿਹੜੀ ਨੀਚੇ ਹੁੰਦੀ ਹੈ ਵੇਸਟ ਵਾਟਰ ਵਾਲੀ ਔਰ ਜਿਹੜਾ ਪੰਛੀਆਂ ਦੇ ਕਟੋਰੇ ਰੱਖਦੇ ਆ ਜਿਹੜੀ ਕੰਸਟਰਕਸ਼ਨ ਸਾਈਟ ਤੇ ਆ ਜਿਹੜੇ ਕੰਟੇਨਰ ਚੈੱਕ ਕਰਦੇ ਆ ਇਹ ਸਾਰੀ ਇਹਦੇ ਨਾਲ ਸਾਡਾ ਪਿਛਲੀ ਵਾਰੀ 50% ਰਿਡਕਸ਼ਨ ਹੋਈ ਸੀ ਇਸ ਵਾਰੀ ਅਸੀਂ ਪਿਛਲੇ ਸਾਲ ਤੋਂ ਵੀ ਬਿਹਤਰ ਆ ਅੱਗੇ ਆ ਪ੍ਰੋਸੈਸ ਕੰਪਲੀਟ ਹੋ ਗਿਆ ਉਹਨਾਂ ਦੀ ਜ ਜਿਹੜੇ ਬਾਕੀ ਸਾਰੇ ਜਿੰਨਾ ਵੀ ਪੈਰਾਮੈਡਿਕਸ ਆ ਉਹਨਾਂ ਸਾਰਿਆਂ ਦੀ ਜਿਹੜੀ ਭਰਤੀ ਆ ਉਹ ਇਹਨਾਂ ਦਾ ਪਾਈਪਲਾਈਨ ਹੈ ਜੀ ਡਾਕਟਰ ਜੁਆਇਨ ਕਰ ਜਾਣਗੇ ਮੇਰੇ ਖਿਆਲ ਇੱਕ ਮਹੀਨੇ ਦੇ ਵਿੱਚ ਵਿੱਚ ਇੱਕਲੇ ਮਹੀਨੇ ਤੇ ਬਾਕੀ ਪੈਰਾਮੈਡਿਕਸ ਵੀ ਦੋ ਕੁ ਮਹੀਨੇ ਸਾਰੇ ਆ ਜਾਣਗੇ ਆਊਟਸੋਰਸਿੰਗ ਵਾਸਤੇ ਜਿਹੜੇ 10 ਸਾਲ ਤੋਂ ਪੁਰਾਣੇ ਆ ਅਸੀਂ ਕਰ ਰਹੇ ਹਾਂ ਜੀ ਉਹ ਤੇ ਜੋ ਗਵਰਨਮੈਂਟ ਨੇ ਇੱਕ ਪਾਲਿਸੀ ਬਣਾਈ ਆ ਇੱਕ ਤਾਂ ਅਸੀਂ ਉਹਨਾਂ ਨੂੰ ਜਿਹੜੀ ਮਿਨਿਮਮ ਵੇਜਸ ਆ ਉਹਦੇ ਵਿੱਚ ਅਪਰੂਵਮੈਂਟ ਕੀਤੀ ਆ ਉਹਨਾਂ ਨੂੰ ਘੱਟੋ ਘੱਟ ਜਿਹੜੇ ਆ ਗਿਆ ਉਹ ਡੀਸੀ ਰੇਟ ਤੇ ਪੈਸੇ ਮਿਲਣਗੇ ਪਹਿਲਾਂ ਉਹਨਾਂ ਉਸ ਤੋਂ ਵੀ ਘੱਟ ਮਿਲਦੇ ਸੀ ਉਹਨਾਂ ਨੂੰ ਉਸ ਤੋਂ ਸਵਾਏ ਜਿਹ ਲੇਕਿਨ ਉਹਦੇ ਵਾਸਤੇ ਜਿਹੜੇ ਆਊਟਸੋਰਸ ਵਾਲੇ ਆ ਅਸੀਂ ਉਹਨਾਂ ਨੂੰ ਵੀ ਐਕਸਪੀਰੀਅੰਸ ਦਾ ਜਿਹੜਾ ਸਰਟੀਫਿਕੇਟ ਦੇ ਰਹੇ ਆ ਉਹਨਾਂ ਨੂੰ ਜਿਹੜੇ ਨਰਸਸ ਆ ਜਾਂ ਹੋਰ ਜਿਹੜੇ ਆ ਗਿਆ ਉਹ ਆਪਣਾ ਜਦੋਂ ਕੋਈ ਟੈਸਟ ਹੁੰਦਾ ਉਹਦੇ ਵਿੱਚ ਉਹਨਾਂ ਨੂੰ 10 ਨੰਬਰ ਐਕਸਟਰਾ ਮਿਲ ਜਾਂਦੇ ਇੱਕ ਇੱਕ ਨੰਬਰ ਉਹਨਾਂ ਨੂੰ ਹਰ ਸਾਲ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਚਾਹੁੰਦੇ ਆ